ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ O T T। ਤੇ Amrinder Gill ਦੇ fans ਲਈ ਇੱਕ ਵੱਡੀ ਖੁਸ਼ਖਬਰੀ ਹੈ। Chal Mera Putt ਇੱਕ ਔਰ ਦੋ ਤੋਂ ਬਾਅਦ O T T ਤੇ Chal Mera Putt ਤਿੰਨ release ਹੋਣ ਵਾਲੀ ਹੈ। ਦੱਸ ਦਈਏ ਕਿ Chal Mera Putt ਦੋ ਹਜ਼ਾਰ ਉੱਨੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਪਾਕਿਸਤਾਨੀ ਕਲਾਕਾਰ ਵੀ ਸਾਨੂੰ ਦੇਖਣ ਲਈ ਮਿਲੇ ਸੀ। ਤਾਂ ਪਹਿਲੀ ਫਿਲਮ ਨੂੰ ਹੀ ਬਹੁਤ ਪਿਆਰ ਮਿਲਿਆ ਸੀ, ਪਹਿਲੀ ਫਿਲਮ ਬਹੁਤ ਵੱਡੀ ਹਿੱਟ ਗਈ ਸੀ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾ ਪਾਰਟ ਰਿਲੀਜ਼ ਹੋਇਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ Chal Mera Putt ਦੋ release ਹੋਈ ਸੀ ਤੇ ਇਸ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਸਨ। ਸੋ ਇਹ Chal Mera Putt ਇੱਕ ਤੋਂ ਵੀ ਜਿਹੜਾ ਦੂਸਰਾ ਪਾਰਟ ਸੀ Chal Mera Putt ਦੋ, ਉਸ ਤੋਂ ਵੀ ਵੱਡੀ ਹਿੱਟ ਸਾਬਤ ਹੋਈ ਸੀ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਦਾ ਤੀਸਰਾ ਪਾਰਟ ਰਿਲੀਜ਼ ਹੋਇਆ ਸੀ। ਤਾਂ ਜਿਹੜਾ ਤੀਸਰਾ ਪਾਰਟ ਸੀ ਉਹ ਵੀ ਬਹੁਤ ਵੱਡਾ ਹਿੱਟ ਗਿਆ ਸੀ। ਸੋ ਤਿੰਨਾਂ ਪਾਰਟਸ ਤੋਂ ਬਾਅਦ ਹੁਣ ਜਿਹੜੇ ਪਹਿਲੇ ਦੋ ਪਾਰਟ ਨੇ ਉਹ ਚੌਪਾਲ ਤੇ ਰਿਲੀਜ਼ ਹੋ ਚੁੱਕੇ ਨੇ, O T T ਤੇ ਰਿਲੀਜ਼ ਹੋ ਚੁੱਕੇ ਨੇ, ਤਾਂ ਤੀਸਰਾ ਪਾਰਟ ਵੀ ਰਿਲੀਜ਼ ਹੋਣ ਵਾਲਾ, ਕਮਿੰਗ ਸੂਨ ਲਿਖਿਆ ਆ ਰਿਹਾ ਹੈ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ ਕਿ O T T ਤੇ Chal Mera Putt ਤਿੰਨ ਕਦੋਂ ਰਿਲੀਜ਼ ਹੋਵੇਗੀ, ਪਰ ਬਹੁਤ ਜਲਦ O T T ਤੇ ਚੌਪਾਲ ਤੇ Chal Mera Putt ਤਿੰਨ ਵੀ ਰਿਲੀਜ਼ ਹੋਣ ਵਾਲੀ ਹੈ। ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ Amrinder Gill ਦੀਆਂ ਤਕਰੀਬਨ ਜਿੰਨੀਆਂ ਫਿਲਮਾਂ ਨੇ ਉਹ ਸਾਰੀਆਂ O T T ਤੇ ਰਿਲੀਜ਼ ਹੋਣ ਵਾਲੀਆਂ ਨੇ। ਸੋ ਬਹੁਤ ਵੱਡੀ ਖੁਸ਼ਖਬਰੀ ਹੈ Amrinder Gill ਦੇ fans ਲਈ, ਕਿਉਂਕਿ Chal Mera Putt ਤਿੰਨ ਵੀ ਜਿਨ੍ਹਾਂ ਨੇ ਇਹ ਪਹਿਲੇ ਦੋ ਪਾਰਟ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੇ, ਉਹ ਚੌਪਾਲ ਤੇ ਜਾ ਕੇ, O T T ਤੇ ਜਾ ਕੇ ਦੋਨੇ ਪਾਰਟ ਦੇਖ ਸਕਦੇ ਨੇ। ਤੇ ਜਿਹੜਾ ਤੀਸਰਾ ਪਾਰਟ ਹੈ ਉਹ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ O T T ਤੇ ਰਿਲੀਜ਼ ਹੋ ਜਾਵੇਗਾ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ Chal Mera Putt ਤਿੰਨ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ O T T। ਤੇ Amrinder Gill ਦੇ fans ਲਈ ਇੱਕ ਵੱਡੀ ਖੁਸ਼ਖਬਰੀ ਹੈ। Chal Mera Putt ਇੱਕ ਔਰ ਦੋ ਤੋਂ ਬਾਅਦ O T T ਤੇ Chal Mera Putt ਤਿੰਨ release ਹੋਣ ਵਾਲੀ ਹੈ। ਦੱਸ ਦਈਏ ਕਿ Chal Mera Putt ਦੋ ਹਜ਼ਾਰ ਉੱਨੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਪਾਕਿਸਤਾਨੀ ਕਲਾਕਾਰ ਵੀ ਸਾਨੂੰ ਦੇਖਣ ਲਈ ਮਿਲੇ ਸੀ। ਤਾਂ ਪਹਿਲੀ ਫਿਲਮ ਨੂੰ ਹੀ ਬਹੁਤ ਪਿਆਰ ਮਿਲਿਆ ਸੀ, ਪਹਿਲੀ ਫਿਲਮ ਬਹੁਤ ਵੱਡੀ ਹਿੱਟ ਗਈ ਸੀ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾ ਪਾਰਟ ਰਿਲੀਜ਼ ਹੋਇਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ Chal Mera Putt ਦੋ ਰਿਲੀਜ਼ ਹੋਈ ਸੀ ਤੇ ਇਸ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਸਨ। ਸੋ ਇਹ Chal Mera Putt ਇੱਕ ਤੋਂ ਵੀ ਜਿਹੜਾ ਦੂਸਰਾ ਪਾਰਟ ਸੀ Chal Mera Putt ਦੋ, ਉਸ ਤੋਂ ਵੀ ਵੱਡੀ ਹਿੱਟ ਸਾਬਤ ਹੋਈ ਸੀ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਦਾ ਤੀਸਰਾ ਪਾਰਟ ਰਿਲੀਜ਼ ਹੋਇਆ ਸੀ। ਤਾਂ ਜਿਹੜਾ ਤੀਸਰਾ ਪਾਰਟ ਸੀ ਉਹ ਵੀ ਬਹੁਤ ਵੱਡਾ ਹਿੱਟ ਗਿਆ ਸੀ। ਸੋ ਤਿੰਨਾਂ ਪਾਰਟਸ ਤੋਂ ਬਾਅਦ ਹੁਣ ਜਿਹੜੇ ਪਹਿਲੇ ਦੋ ਪਾਰਟ ਨੇ ਉਹ ਚੌਪਾਲ ਤੇ ਰਿਲੀਜ਼ ਹੋ ਚੁੱਕੇ ਨੇ, O T T ਤੇ ਰਿਲੀਜ਼ ਹੋ ਚੁੱਕੇ ਨੇ, ਤਾਂ ਤੀਸਰਾ ਪਾਰਟ ਵੀ Release ਹੋਣ ਵਾਲਾ, ਕਮਿੰਗ ਸੂਨ ਲਿਖਿਆ ਆ ਰਿਹਾ ਹੈ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ ਕਿ O T T ਤੇ Chal Mera Putt three ਕਦੋਂ ਰਿਲੀਜ਼ ਹੋਵੇਗੀ, ਪਰ ਬਹੁਤ ਜਲਦ O T T ਤੇ ਚੌਪਾਲ ਤੇ Chal Mera Putt three ਵੀ ਰਿਲੀਜ਼ ਹੋਣ ਵਾਲੀ ਹੈ। ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ Amrinder Gill ਦੀਆਂ ਤਕਰੀਬਨ ਜਿੰਨੀਆਂ ਫਿਲਮਾਂ ਨੇ, ਉਹ ਸਾਰੀਆਂ O T T ਤੇ ਰਿਲੀਜ਼ ਹੋਣ ਵਾਲੀਆਂ ਨੇ। ਸੋ ਬਹੁਤ ਵੱਡੀ ਖੁਸ਼ਖਬਰੀ ਹੈ Amrinder Gill ਦੇ ਫੈਨਸ ਲਈ, ਕਿਉਂਕਿ Chal Mera Putt three ਵੀ ਜਿਨ੍ਹਾਂ ਨੇ ਇਹ ਪਹਿਲੇ ਦੋ ਪਾਰਟ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੇ, ਉਹ ਚੌਪਾਲ ਤੇ ਜਾ ਕੇ, O T T ਤੇ ਜਾ ਕੇ ਦੋਨੇ ਪਾਰਟ ਦੇਖ ਸਕਦੇ ਨੇ ਤੇ ਜਿਹੜਾ ਤੀਸਰਾ ਪਾਰਟ ਹੈ, ਉਹ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ O T T ਤੇ ਰਿਲੀਜ਼ ਹੋ ਜਾਵੇਗਾ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ Chal Mera Putt three ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।